ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹੋਰ ਸੁਣਾਓ ਕੀ ਹਾਲ ਚਾਲ ਆਹੀਂ ਤੇ ਸਾਰੇ ਠੀਕ ਠਾਕ ਆ ਕਾਤੀ ਚਲੋ ਸਾਡਾ ਤੇ ਦਿੱਲੀ ਇੱਥੇ ਆਉਣਾ ਜਾਣਾ ਲੱਗਾ ਰਹਿਦਾ ਵਾ ਨੇਤੀ ਨਵੇਂ ਤੋਂ ਨਵਾਂ ਹੀ ਕੰਮ ਸਾਡੀ ਭੂਆ ਜੀ ਹੁਣਾਂ ਨੇ ਛੇੜਿਆ ਹੁੰਦਾ ਵਾ ਕਿਉਂਕਿ ਇਹ ਮੇਰੇ ਭੂਆ ਜੀ ਆ ਤੇ ਮੈਂ ਇਹਨਾਂ ਦੀ ਭਤੀ ਆ ਬਹੁਤ ਸਾਰੇ ਭੈਣ ਭਰਾ ਕਮੈਂਟ ਕਰਕੇ ਵੀ ਪੁੱਛਦੇ ਆ ਵੀ ਤੁਹਾਡਾ ਕੀ ਰਿਸ਼ਤਾ ਵਾ ਨਹੀਂ ਦੱਸਦੇ ਜੋ ਲੱਗਦੀ ਆ ਇਹ ਤੇ ਮੇਰੀ ਭਾਦੀ ਆ ਜੇ ਮੇਰੀ ਭਾਉਮੀ ਆ ਹਾਂ ਜਾਂ ਨਾ ਜਿਆਦਾ ਭੈਣ ਭਰਾ ਕਮੈਂਟ ਕਰਦੇ ਆ ਵੀ ਕਵਲ ਤੁਹਾਡੀ ਭੈਣ ਵਾ ਨਹੀਂ ਇਹ ਮੇਰੀ ਭਾਬੀ ਆ ਨਾਨ ਸਜਾਈ ਆ ਮੈਂ ਮੈਂ ਲੱਗਦੀ ਆਈ ਭਣਾ ਭਣਾ ਇਹੇ ਮੇਰਾ ਭਰਾ ਵਾ ਵਧੀਆ ਕੀਤਾ ਹਾਂ ਹਾਂ ਇਹ ਆਪਣਾ ਬਰਾਵਾ ਵਾਂਗੂ ਖਲੀ ਭੂਜੀ ਨੇ ਘਰ ਬਣਾਇਆ ਵਾ ਘਰ ਤੁਸੀਂ ਪਹਿਲਾਂ ਦੇਖਿਆ ਬਹੁਤ ਸੋਹਣਾ ਸੀ ਉਹਨੂੰ ਨਵੀਂ ਰੱਖ ਦਿੱਤੀ ਆ ਬਾਕੀ ਚਲੋ ਮੋਟੀਫਾਈ ਕਰਦੇ ਆ ਘਰ ਨੂੰ ਤੇ ਇੱਕ ਗੱਲ ਹਾਨੂੰ ਨਾ ਅੱਜ ਇੰਨੀ ਵਧੀਆ ਲੱਗੀ ਨਾ ਟੈਲਾਂ ਦੇ ਅੱਗੇ ਬਹੁਤ ਸੋਹਣੀਆਂ ਲੱਗੀਆਂ ਬਾਕੀ ਅੱਜ ਨਾ ਗ੍ਰਿਲਾਂ ਲੱਗਣ ਡੀਆਂ ਇਹਨਾਂ ਦੇ ਤੇ ਉਹ ਗ੍ਰਿਲਾਂ ਦਾ ਕੰਮ ਇੰਨਾ ਵਧੀਆ ਲੱਗਾ ਮੈਨੂੰ ਬਹੁਤ ਹੀ ਸੋਹਣਾ ਲੱਗਾ ਵੀ ਐਨ ਜੱਜ ਗਿਆ ਘਰ ਦਾ ਟੌਰ ਇੰਨਾ ਬਣ ਗਿਆ ਨਾ ਪੂਰਾ ਲੱਗਨ ਲੱਗ ਪਿਆ ਵੀ ਨਿਊ ਲੁੱਕ ਮਿਲ ਗਈ ਘਰ ਨੂੰ ਤੇ ਆਜੋ ਤੁਹਾਨੂੰ ਵੀ ਸਾਰਿਆਂ ਨੂੰ ਵਖਾ ਮੇਹਤਰੀਆਂ ਨੂੰ ਪੁੱਛਦੇ ਆਂ ਵੀ ਹਾਂ ਆਓ ਆਜੋ ਭਾਜੀ ਮੜਾ ਗਿਆ ਦੱਸਿਓ ਗਿੱਲਾਂ ਬਾਰੇ ਮੜਾ ਗਿਆ ਆਹੋ ਗਿੱਲਾਂ ਨਾ ਗਿੱਲਾਂ ਤੋਂ ਸਾਰੇ ਹੀ ਲਾਉਂਦੇ ਧਨਪਰਾ ਪਰ ਇਹ ਗਿੱਲਾਂ ਦਾ ਮਜ਼ਬੂਤ ਬਹੁਤ ਐ ਕੁਆਲਟੀ ਸਾਨੂੰ ਚੰਗੀ ਲੱਗੀ ਜਿਹੜੀ ਬਹੁਤ ਸੋਹਣੇ ਗਿੱਲਾਂ ਵੀਰ ਜੀ ਨੇ ਬਣਾਈਆਂ ਇਹ ਵੀਰ ਜੀ ਖਾਇ ਨਹੀਂ ਇਹ ਭਾਜੀ ਅਸੀਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮਨੋਪਲੀ ਲਾਈਫ ਟਾਈਮ ਗਾਰੰਟੀ ਆ ਕੋਈ ਖਿੰਦਾ ਨਹੀਂ ਹਾਂਜੀ ਹਾਂਜੀ ਬਹੁਤ ਵਧੀਆ ਬਾਕੀ ਵੀਰ ਜੀ ਕੋਈ ਤਰੇਲ ਪਾਵੇ ਜੰਗਾਲ ਪਾਵੇ ਜਾਂ ਕੋਈ ਇਹਦੀ ਪੌਸ਼ ਵਗੈਰਾ ਕਿ ਇਹਦਾ ਕੋਈ ਨਹੀਂ ਲੋੜ ਹੀ ਨਹੀਂ ਨੂੰ ਅੱਛਾ ਜੰਗਾਲ ਨਹੀਂ ਹੋਊਗਾ ਮੰਨ ਲਓ ਚੀਜ਼ ਕੁਆਂਟੀਟੀ ਵਾਲੀ ਜੇ ਤਰੇਲ ਜੋ ਮੱਝ ਪਾ ਜੇ ਮੀਂਹ ਪਾ ਜੇ ਇਹਦੇ ਵਿੱਚ ਪੁੱਛ ਨਹੀਂ ਹੋਣਾ ਇਹਨੂੰ ਨਾ ਜਿੱਦਾਂ ਕਈ ਵੇ ਸੋਚੀਦਾ ਕਿ ਭਣਪੜਾ ਲਵਾਉਂਦੇ ਗੇਟ ਵਗੈਰਾ ਉਹ ਜੰਗ ਲੱਗ ਜਾਂਦਾ ਇਹਨੂੰ ਕੋਈ ਨਹੀਂ ਗਾਰੰਟੀ ਫੁੱਲ ਆ ਦੇ ਦਿੰਦੀ ਇਹਦੀ ਗਾਰੰਟੀ ਕਿੰਨੇ ਦੇ ਰਗੀ ਏ ਲਾਈਫ ਟਾਈਮ ਗਰੰਟੀ ਇਹ ਸਹੀ ਨਹੀਂ ਆਣੀਆਂ ਜੀ ਗਰੰਟੀ ਗਰੰਟੀ ਆ ਬਾਕੀ ਚਲੋ ਇਹ ਆ ਵੀ ਜਿੱਦਾਂ ਹੁਣ ਤਰੇਲ ਦਾ ਮੌਸਮ ਆ ਇਹ ਤੇ 10 ਦਿਨ ਦੇ ਵਿੱਚ ਪਤਾ ਲੱਗ ਜਾਣਾ ਤੇ ਕੋਰੋਂ ਦੀ ਅਜਿੰਦਲ ਉਥਲੀ ਸ਼ਕਤੀ ਆ ਇਹ ਸੰਸੇੜੀ ਦੀ ਹਾਂਜੀ ਹਾਂਜੀ ਨਹੀਂ ਅਸੀਂ ਆਖਿਆ ਸਰ ਪਤਾ ਸਾਡੇ ਲੱਗੇ ਬੜੀਆਂ ਦੁਕਾਨਾਂ ਭਾਜੀ ਕਿਸ਼ੇ ਲੱਗ ਦੁਕਾਨਾਂ 40-50 ਦੁਕਾਨਾਂ ਪਾ ਪੈਗੀਆਂ ਵਾ ਪਰ ਤੁਹਾਡੇ ਬਾਰੇ ਸੁਣਿਆ ਸੀ ਕਿ ਉਹ ਵੀਰ ਜੀ ਕੁਆਲਟੀ ਦੀ ਜੀ ਵੇਚਦੇ ਆ ਅਈ ਉੱਥੇ ਗਏ ਮੇਰੇ ਪਪਾ ਫਿਰ ਉਸ ਹਿੰਦੀਆਂ ਮਜ਼ਾਕ ਤੇ ਆਰਟੀ ਬਣਾ ਕੇ ਤੇ ਬਹੁਤ ਸੋਹਣਾ ਕੰਮ ਕੀਤਾ ਵੀਰੋ ਨਹੀਂ ਲੁੱਕ ਬੜੀ ਲੁੱਕ ਬਹੁਤ ਜ਼ਿਆਦਾ ਆਉਂਡਿਓ ਥਨੂੰ ਵੇਖੀ ਦੀਆਂ ਨਾ ਹੈਲੋ ਕਾਨੂੰ ਖਾਲੀ ਆ ਕੇ ਫਿਰ ਬਹੁਤ ਸੋਹਣਾ ਨਹੀਂ ਵਿਖਾਵਾਂਗੇ ਅਜੇ ਸਿਰਫ ਗ੍ਰਿਲਾਂ ਹੀ ਵਿਖਾਵਾਂਗੇ ਹੋਮ ਟੂਰ ਕਰਾਵਾਂਗੇ ਪੂਰਾ ਪਰ ਜਦੋਂ ਤਿਆਰ ਹੋ ਗਿਆ ਤਰ ਪੂਰਾ ਹਾਂ ਕਿਹਦੀ ਭਣਪਰਾ ਨੇ ਕਿਸੇ ਦਾ ਮਲੋਂ ਜੀ ਕਰਦਾ ਵੀ ਲੋਣੀ ਗੇ ਨਾ ਇਹਨਾਂ ਭਾਈਆ ਸਮਰ ਕਰ ਸਕਦਾ ਪਤਾ ਹੀ ਨਹੀਂ ਲੱਗਦਾ ਵੀ ਇਦਾਂ ਹੀ ਬੜੀਆਂ ਆ। ਆਪਾਂ ਅੰਦਰੋਂ ਵੇਖੋ ਬਾਹਰੋਂ ਵੇਖੋ ਪਾਪਾ 5-6 ਬੰਦੇ ਆਏ ਸਵੇਰ ਦੇ ਲੱਗੇ 7 ਵਜੇ ਆ ਕੇ। ਇਹ ਕੰਮ ਨਾ ਕੀਤਾ ਕਿ ਇੰਚ ਗਾਂਵਛਾਨ ਕੀਤਾ ਵਾਲੀ ਉਹਨਾਂ ਨੇ। ਫਿੱਟ ਕੀਤੀਆਂ। ਕਿਉਂਕਿ ਚੀਜ਼ ਬਣੀ ਹੋਵੇ ਜੇ ਫਿੱਟ ਸਹੀ ਹੋਏ ਤਾਂ ਫਿੱਟ ਹੋਰ ਵਧੀਆ। ਬਾਕੀ ਇਹ ਵੀ ਆ ਵੀਰ ਜੀ ਕੰਮ ਵਧੀਆ ਕੀਤਾ ਹੋਵੇ ਨਾ ਤੇ ਜੇ ਦੂਜਾ ਜਣਾ ਪੁੱਛੇ ਨਾ ਨਾ ਵੀ ਕੰਮ ਕਿੱਥੋਂ ਕਰਾਇਆ ਵਾ ਤੇ ਉਹ ਚੀਜ਼ ਫਿਰ ਜੱਜਦੀ ਵੀ ਨਹੀਂ। ਜੇ ਇਹ ਕੰਨੇ ਕੰਮ ਵਧੀਆ ਕੀਤਾ ਸਾਡਾ ਫਰਜ਼ ਬਣਦਾ ਵੀ ਉਹ ਸਰਾਨਾ ਕਰਦਾ ਵੀ ਤੂੰ ਬਈ ਕੰਮ ਵਧੀਆ ਕੀਤਾ। ਜੇ ਕੇ ਭਣ ਭਣ ਲੋਡ ਹੋਵੇ ਇਹਨਾਂ ਦੀ ਤੇ ਡੱਲੇ ਮੋਰ ਕਾਣਗੀ ਜੀ ਇੱਕ ਡੰਡੇ ਆਸਮਰ ਕਰ ਸਕਦਾ ਨਹੀਂ ਆ ਤੁਹਾਡੇ ਥੰਦ ਹਾਂ ਮੈਂ ਉੱਥੇ ਦੁਕਾਨ ਭਰੀ ਤੇ ਨਾ ਕੀ ਵੀਰ ਜੀ ਦਾ ਜਗਿੰਦਰ ਜਗਿੰਦਰ ਸਿੰਘ ਹੋਰ ਭੂਆ ਜੀ ਤੁਸੀਂ ਕੋਈ ਗੱਲ ਬਾਤ ਸੁਣਾ ਦਿਓ ਮੈਂ ਗੱਲ ਬਾਤ ਕਰੀ ਤੇਰਾ ਕਦਾਂ ਲਵਾ ਲਿਆ ਮਰਜ਼ੀ ਦੀਆਂ ਤੇ ਆ ਹੁਣ ਇਹਨਾਂ ਨੇ ਵੀਰ ਹੋਣਾ ਨੇ ਆਪਣੀ ਮਰਜ਼ੀ ਦੀ ਲਾਤੀ ਦੇਖੋ ਹੁਣ ਕੀ ਗਰੰਟੀ ਹੋਦੀ ਤੀ ਨਹੀਂ ਗਰੰਟੀ ਕੋਈ ਨਹੀਂ ਆਗੇ ਗੇਟ ਲਵਾਇਆ ਨਾ ਤੇ ਸਾਰੇ ਟੰਕੇ ਦੀਦੇ ਅਗੇ ਲਾ ਕੇ ਲਾ ਕੇ ਦੇਦੇ ਜਿੰਨੇ ਕਾਫਲੇ ਉਹ ਵੀ ਨਹੀਂ ਹੁੰਦਾ ਸਟੇਲ ਦੇ ਲਾਏ ਕਰਦੇ ਕੋਹਤੇ ਹਨਾ ਆਹ ਹਾਂ ਨਹੀਂ ਆਪਾਂ ਜੀ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਕਿਉਂਕਿ ਜਣੀ ਚੀਜ਼ ਵੇਖਿਆ ਲੱਗਦਾ ਪਤਾ ਵੀ ਚ ਕੁਆਲਿਟੀ ਹੈਗੀ ਆ ਹਾਂ ਤਾਂ ਇਹਨਾਂ ਜਨਨ ਨੂੰ ਆਖਰ ਵੀ ਕੋਈ ਝੰਕਾ ਨਾ ਵਿੱਚ ਲੱਭੇ ਕੋਈ ਚੀਜ਼ ਨਾ ਲੱਭੇ ਅੱਗੇ ਅਸੀਂ ਬਾਕੀ ਚਲੋ ਇਹ ਆ ਵੀ ਜਿੰਨਾ ਗੋੜ ਪੋਣਾ ਉਨਾ ਮਿੱਠਾ ਹੋਣਾ ਭੈਣ ਭਰਾ ਨੇ ਆਪਣੀ ਜੇਬ ਵੀ ਵੇਖਣੀ ਆ ਜੇ ਕੋਈ ਕਵੇ ਵੀ ਨਾ ਹਾਈ ਫਾਈ ਕੰਮ ਜਿੰਨੀ ਕਹਦੀ ਰੇਂਜ ਆ ਉਹਦੇ ਹਿਸਾਬ ਨਾਲ ਕੰਮ ਕਰ ਦਿੰਦੇ ਆ ਪਤਾ ਗੱਲ ਕਿ ਹਿੰਦੀ ਆ ਘਰ ਜਿਹੜਾ ਹੁੰਦਾ ਨਾ ਬਾਕੀ ਬੰਦਾ ਲੀੜੇ ਕੱਪੜੇ ਰੋਟੀ ਦੇ ਤੇ ਵੀ ਸਰਪਾ ਕਰ ਲੇ ਜਿਹੜਾ ਕਮਰਾ ਬਬ ਕੋਠਾ ਪੋਣੇ ਆਪਾਂ ਘਰ ਰੋਣੇ ਇੱਥੇ ਸਿਰਫ ਇੱਥੇ ਸਰਫਾ ਨਾ ਕਰੋ ਕਿਉਂਕਿ ਲਾਈ ਕਮੜਾ ਆ ਚੱਕਰ ਹੁੰਦਾ ਵਸ ਇਹ ਤੇ ਤੁਸੀਂ ਕਦੀ ਚੀਜ਼ ਵਧੀਆ ਬਹੁਤ ਵਈ ਤੇਰੇ ਸਾਹਮਣੇ ਅੱਗੇ ਵੀ ਹਾਈ ਫਾਈ ਬੜਾਇਆ ਹੈ ਘਰ ਮੜਾ ਬੜਾਇਆ ਹੈ ਬੀਬੀ ਘਰ ਹੁਣ ਤੇਰਾ ਜਮਾਨਾ ਨਾ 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 ਇਹ ਇਹ ਗੱਲ ਗਲਤ ਆ ਕਰਦਾ ਵਾ ਨਾ ਨਾ ਹੁਣ ਤੇ ਨੋਟੀਫਾਈ ਕਰਨਾ ਹੈ ਅੰਗ ਲਵਾਉਣੇ ਮੈਂ ਮੋਤੀਆਂ ਵਾਲੇ ਮਰ ਜਣਾ ਨਾ ਆਹ ਦੇਖੋ ਆਹ ਵੀ ਚਾਰੇ ਤੈਨੂੰ ਚਾਹ ਜਾਨੇ ਦੇ ਰਿਹਾ ਅੱਜ ਅੱਲਾ ਦਾ ਲਿਖੋ ਹੋਵੇ ਤਾਂ ਭਾਈ ਨਾ ਲੱਗਣਾ ਟਾਈਮ ਚਾਹ ਬਣੀ ਤੇ ਬਣਾਦਾ ਚਾਹ ਪਹਿਲਾਂ ਆਪਣੀ ਭੰਗਣਵਾ ਆ ਆ ਇਹ ਨਾਲੀ ਪੂਰੀ ਟੀਮ ਆ ਵਿਚਾਰਿਆਂ ਦੀ ਹਾਂ ਫਿਰ ਬਣਾ ਲੈਂਦੇ ਚਾਹ ਇੱਕ ਹਾਂ ਬੰਦਾ ਅੱਡਾ ਹੋਈ ਬੜਾ ਹੁੰਦਾ ਹੀ ਕਿਉਂ ਤੂੰ ਇੱਥੇ ਸਿੱਖਣੀ ਆਇਆ ਹੋ ਨਹੀਂ ਨਹੀਂ ਕਰਦੇ ਆ ਕੰਮ ਸਾਰੇ ਹਾਂ ਨਹੀਂ ਬਹੁਤ ਸੋਹਣਾ ਮੁੰਡੇ ਕੰਮ ਕਰਦੇ ਸਵੇਰ ਰੱਖਣੇ ਗਾਠਾ ਦਾ ਕੰਮ ਬਹੁਤ ਜਿੰਨਾ ਦਾ ਹਾਂ ਜਗਾਟਾਂ ਵੀ ਤਾਂ ਬਣੀਆਂ ਹਾਂ ਨਹੀਂ ਜਗਾਟਾਂ ਵੀ ਬਣਾਈ ਤੇ ਬਣਾਉਂਦੇ ਹੀ ਰੱਖਣੇ ਹਾਂ ਬਹੁਤ ਵੱਧ ਕੇ ਤੇ ਵਿੱਚ ਗਾਟਾਂ ਲੱਗੀਆਂ ਹੁੰਦੀਆਂ ਸਾਡੀ ਦੁਕਾਨ ਦੀਆਂ ਬਣੀਆਂ ਤੇ ਬਾਹਰ ਵਾਲੇ ਕਿੰਨੇ ਪਟਾਲ ਜਾਣੇ ਨਾ ਹਾਂ ਬਾਈ ਬੱਚੀਆਂ ਗੇਰ ਗੋਟੂ ਵੀ ਬਣਾ ਦੇਣਾ ਹਾਂ ਹਾਂ ਜੀ ਸਭ ਕੁਝ ਸਟੀਲ ਆਉਣ ਨੂੰ ਸਭ ਕਰਦੇ ਉਹ ਗੱਲ ਚਲੋ ਚਲੋ ਪਰਮਾਨੰਦ ਤਾਂ ਚੰਗੀ ਵਧੀਆ ਕੰਮ ਕਰੀਏ ਹੋ ਇਦਾਂ ਹੀ ਕੋਈ ਪੁੱਛੂਗਾ ਦੱਸਾਂਗੇ ਜਿਹੜਾ ਪੁੱਛੂਗਾ ਇਹ ਜ਼ਰੂਰ ਹਾਂ ਦੋ ਵਾਰੀ ਦੱਸਾਂਗੇ ਹਾਂ ਚਲੋ ਕਰਨ ਹੁਣ ਥੱਲੇ ਵਿਖਾ ਲਓ ਚਲੋ ਵਿਖਾ ਹਾਂ ਥੱਲੇ ਵਿਖਾ ਲਦੇ ਥੱਲੇ ਥੱਲੇ ਵਾਲੀ ਕਲਿੱਪ ਬਣਾ ਕੇ ਸਾਰਿਆਂ ਨੂੰ ਦੱਸ ਦਿੰਨੇ ਆ ਹਾਂ ਹਾਂ ਸਾਰਾ ਚਲੋ ਆਇਓ ਫਿਰ ਥੱਲੇ ਚਾਹ ਚ ਪੀਣੇ ਸਾਰੇ ਆਜੋ ਆਜੋ ਹਾਂ ਬੜੀ ਬੜੀ ਯਾਰ ਹਾਂ ਕਵਰ ਦੇ ਲੀਡਰ ਸੁੱਕਣੇ ਪਾਉਂਦੇ ਹਾਂ ਵਧੀਆ ਕੰਮ ਹੋ ਗਿਆ ਯੋ ਸਹੀ ਗੱਲ ਹੈ ਹਾਂ ਪਈਏ ਲਾਏ ਆ ਤੇ ਹੁਣ ਲੀਡਰ ਸੁੱਕਣੇ ਪਾਇਆ ਕਰਨੇ ਆ ਲੀਡਰ ਹੀ ਪਾਉਣੇ ਆ ਲੀਡਰ ਮੜਾ ਕੰਮ ਲੇਕੋ ਸਹੀ ਗੱਡੀ ਆ ਲੀਡਰਾਂ ਵਾਸਤੇ ਤਾਰ ਬੜਾਵਾਂਗੇ ਹਾਂ ਵਧੀਆ ਬਣਾ ਕੇ ਤੇ ਐਂ ਤਾੜ ਲਾ ਕੇ ਦੇਾਂਗੇ ਵਧੀਆ ਹਾਂ ਤੇ ਆ ਇਧਰ ਵੀ ਥਾਲਦੋ ਨਾ ਹਾਂ ਇਧਰੋਂ ਵੀ ਥਾਲਣੋ ਇੱਥੇ ਰੋਈ ਹਾਂ ਕਰੇ ਲਾ ਵਧੀਆ ਲੱਗੂ ਆ ਕੇ ਤੇ ਕਾਵਾਂ ਐਂ ਵੇਟ ਲਓ ਹਾਂ ਸਾਰਾ ਕਾ ਬਹੁਤ ਬਿਹਤਰੀ ਬਹੁਤ ਚੰਗੇ ਆਡੇ ਕਿਤੇ ਮਾਸਾ ਫਰਕ ਨਹੀਂ ਆਂਦਾ ਕਿਸੇ ਜੀ ਨਾ ਨਾ ਕਿਤੇ ਜੋੜ ਨਹੀਂ ਵਾਲੇ ਜਿੱਥੇ ਵੀ ਕਿਤੇ ਜੋੜ ਦੀ ਸੁ ਤੁਹਾਨੂੰ ਨਾਮ ਦਵਾ ਦੇ ਜੇ ਤੋ ਜੋੜ ਰਬ ਦੋਗੇ ਆਹੋ ਚਲੋ ਚਲੋ ਉਧਰ ਮਿਸਤਰੀਆਂ ਦਿਖਾ ਦੀ ਟਿਆਲਾ ਵਾਲੇ ਵੀ ਅੰਗ ਰੋਗਨ ਹੋਂ ਡਿਆ ਆ ਜੀ ਫੇਰ ਤੁਹਾਨੂੰ ਪੂਰਾ ਬਲੌਗ ਬਣਾ ਕੇ ਸਾਰੇ ਘਰ ਦਾ ਵਿਖਾਵਾਂਗੇ ਜੀ ਬੜੇ ਜੋਰਾ ਸੋਰਾ ਚੱਲਣ ਆਈ ਫਿਰ ਮਿਸਤਰੀ ਹੱਥੇ ਜਾਇਆ ਫੱਟਕਾਉਣ ਪਾਣ ਇਹ ਮੰਨੂ ਨੂੰ ਖਰਚ ਪਾ ਕੇ ਦੇ ਦੇਣਾ ਮਾ ਪਾਣਾ ਆਈ ਟਿਆਲਾ ਵਾਲਾ ਘਰ ਲੈਣ ਉਹਨੂੰ ਫਰਚਾਣਾ ਦੇਣਾ ਤੇ ਮਨ ਨੂੰ ਚੈਨਾ ਲਾ ਦੇ ਜਣੀਆ ਇਹ ਥੋੜੀ ਗੱਲ ਵਾ ਕਿ ਤੂੰ ਚੈਨਾ ਵਾਲਾ ਕਰ ਲਾ ਦੇ ਤੇ ਮਨ ਨੂੰ ਇਹ ਲਾਉਗੀ ਮੇਰੇ ਰਾਦੇ ਫਰਚਾਣਾ ਹੀ ਦੇਣਾ ਮੈਂ ਫਰਚਾਣਾ ਬਹਿ ਜਿਆਦੀ ਨਹੀਂ ਪੈਣ ਜਣੀ ਆਹੋ ਥੋੜਾ ਚੋਰੀ ਹੈ ਤੇ ਕਰ ਚੈਨਾ ਲੱਗ ਜਾਣ ਉਹਦੇ ਤੇ ਨਾ ਲੱਗਦਾ ਸਾਰੇ ਅੰਦਰਾਂ ਦੀ ਬਵਾਸੀ ਹੈ ਕਿ ਬਾਹਰ ਵਿੜੇ ਜੀ ਲੱਗ ਨਹੀਂ ਆ ਆਹ ਮੇਤਰੀ ਜਿਹੜਾ ਨਾ ਖਲੀਮ ਸਾਹਿਬ ਇਹ ਕਾਦਮੀਆਂ ਤੋਂ ਆਦੇ ਕੰਮ ਬੜੇ ਅਬੀਨਾ ਕਰਦਾ ਪਾਜੀ ਬਹੁਤ ਵਧੀਆ ਕੰਮ ਕਰਦਾ ਏ ਰੀਜਨਾ ਇਹਦੀ ਉਹ ਬਾਤ ਸੁਣ ਕੇ ਤਾਂ ਅਸੀਂ ਇਹਨੂੰ ਲਿਆਦਾ ਨਾਲ ਸਾਡਾ ਭਰਾ ਮਨਜੀਤ ਉਹ ਇਹ ਵੀ ਬਹੁਤ ਨਾਲ ਮਿਹਨਤ ਕਰਦਾ ਵਾ ਉਹ ਮਿਸਤਰੀ ਵੀ ਚੰਗੇ ਆ ਚਰੇ ਬੜਾ ਕੰਮ ਕਰਦੇ ਆ ਪਹਿਨਾ ਪੂਆ ਜੀ ਨੇ ਲਾਇਆ ਹੀ ਰਾਜ ਨੇ ਤੇ ਫਿਰ ਉਹਨਾਂ ਦੇ ਕੰਮ ਵਧੀਆ ਕੀਤਾ ਤੇ ਹੀ ਕਾਹੀ ਨੂੰ ਇਹਨਾਂ ਫੜਾਂ ਢੇਲਾ ਲਵਾਉਣੀਆਂ ਵਾ ਚਲੋ ਬਹੁਤ ਵਧੀਆ ਕੰਮ ਕੀਤਾ ਹਨ ਨੂੰ ਕਹਿਣ ਦੀ ਲੋੜ ਹੀ ਨਹੀਂ ਪਈ ਰੰਗ ਵਾਲੇ ਵੀ ਆਏ ਛੋੜਾ ਜਾਂ ਕੰਮ ਰੁਗਿਆ ਹੀ ਉਹਦਾ ਕਰਕੇ ਰੁਕੇ ਆ ਹੁਣ ਰੰਗ ਵਾਲੇ ਡਾਗ ਨਹੀਂ ਆ ਆ ਪਰਪਾਸ ਤੇਰੀ ਸੱਤ ਬਣੀ ਤੇ ਵੇਲਾ ਪਾ ਪਾ ਨੂੰ ਗਿਆ ਨਾ ਪੱਖੇ ਤੁਸੀਂ ਦਾਦੀ ਕੋਟਾ ਲਿਆਓ ਚਾਹੀ ਵੇਲਾ ਲਿਆ ਹੀ ਆਏ ਦੋਵੇਂ ਕੰਮ ਹੋ ਗਏ ਨਾਲੇ ਬੱਠੇ ਵੀ ਆ ਗਏ ਤੇ ਸੱਦਾ ਵੀ ਆ ਗਿਆਂ ਨਹੀਂ ਚੱਲ ਆਏ ਕੋ ਫੇਰੇ ਤੀਓ ਆਈ ਕੁੱਝ ਨਹੀਂ ਹੁੰਨ ਲਿਆ ਆ ਤੇ ਮੇਰੇ ਕੋਲ ਨਹੀਂ ਆਉਂਦਾ ਆ ਜੀ ਅੰਦਰ ਹੀ ਰੱਖ ਲਿਆ ਵਾ ਹਾ ਹਾ ਕੀ ਬੇਲਾ ਸਾਰਾ ਲਿਆ ਆ ਜੀ ਚਲੋ ਚਲੋ ਮੈਂ ਅੱਜ ਬਾ ਦਿਨ ਆਈ ਆ ਚਲੋ ਸੰਤੋ ਤੇ ਕਰਨੇ ਪੈ ਜਾਣਗੇ ਨਹੀਂ ਕੋਈ ਹੋਰ ਦਾ ਕੇ ਨੂੰ ਚਾਹ ਬਣਦੀ ਨਹੀਂ ਜਾਂਦਾ ਹੋ ਘਰ ਆਉਂਦਾ ਫਿਰਦਾ ਉਹ ਦਾ ਕੀ ਇਹ ਦੇਖ ਕੁਦਰਤੀ ਆ ਪਰਮਾਤਮਾ ਇਹ ਮੇਰੇ ਕਰੇ ਮਨ ਤੇ ਵਿਸਾਵੇ ਦੇ ਨਾਲ ਆ ਘਰਪੂਰ ਬਣਿਆ ਹੈਗਾ ਤੇ ਚਲੋ ਤਾਂ ਫਿਰ ਦੇਖਿਆ ਬਣ ਜਾਇਆ ਚਲੋ ਜੀ ਇਸੇ ਨਾਲ ਅਸੀਂ ਬਲੌਗ ਦੀ ਐਂਡਿੰਗ ਕਰਦੇ ਆ ਜੋ ਕੁਛ ਵੀ ਆ ਪ੍ਰਾਵਾਦੇਸ਼ ਜੋਗ ਦੇ ਨਾਲ ਸਾਰਿਆਂ ਦੇ ਰਾਹ ਲੈ ਕੇ ਰਾਹਿਮ ਕਰਤਾਰ ਦੀ ਸਾਵਾ ਇਸੇ ਨਾਲ ਇਸੇ ਨਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਾਰਿਆਂ ਦੇ